ਸੋਰਠ ਮਹੱਲਾ ਪੰਜਵਾਂ। ਸਾਹਿਬ ਗੁਣੀ ਗਹੀਰਾ,
ਹੇ ਸਾਧ ਸੰਗਤ ਜੀ, ਮੇਰਾ ਸਾਹਿਬ ਅਕਾਲ ਪੁਰਖ ਉਹ ਗੁਣਾਂ ਦਾ ਗਹਿਰਾ ਖਜ਼ਾਨਾ ਹੈ, ਗੁਣਾਂ ਦਾ ਗਹਿਰਾ ਸਮੁੰਦਰ ਹੈ।
ਘਰ ਲਸਕਰ ਸਭ ਤੇਰਾ,
ਇਹ ਜਿਹੜੇ ਘਰ ਸਰੀਰ ਹੈ ਤੇ ਲਸ਼ਕਰ ਪ੍ਰਾਣ ਹਨਗੇ, ਇਹ ਸਭ ਫੌਜ ਹੈ ਉਸ ਪਰਮੇਸ਼ਰ ਦੀ। ਸਾਰੇ ਘਰ ਸਾਧ ਸੰਗਤ ਦੇ ਤੇ ਲਸ਼ਕਰ ਸੰਗਤ ਦੇ ਜਿੰਨੇ ਸਿੱਖ ਸੰਗਤ ਹੈ, ਇਹ ਸਾਰੀ ਫੌਜ ਹੈ ਤੁਸ ਪਰਮੇਸ਼ਰ ਦੀ। ਘਰ ਲਸ਼ਕਰ, ਘਰ ਸਰੀਰ, ਲਸ਼ਕਰ ਦੈਵੀ ਸੰਪਦਾ, ਇਹ ਸਭ ਤੇਰਾ ਮਹਾਰਾਜ ਫੌਜ ਹੈ ਤੇਰੀ, ਸਾਰਿਆਂ ਘਰਾਂ ਭਗਤਾਂ ਦੇ ਹਿਰਦਿਆਂ ਵਿੱਚ।
ਰਖਵਾਲੇ ਗੁਰ ਗੋਪਾਲਾ,
ਹੇ ਰੱਖਿਆ ਕਰਨ ਵਾਲੇ ਹੋਏ ਗੁਰੂ ਅਕਾਲ ਪੁਰਖ ਆਪ,
ਸਭ ਜੀ ਭਏ ਦਿਆਲਾ।
ਜਦੋਂ ਆਪ ਰੱਖਿਆ ਕਰਨ ਵਾਲੇ ਹੋਏ, ਸਾਰੇ ਜੀ ਮਹਾਰਾਜ ਦਿਆਲਤਾ ਕਰਨ ਵਾਲੇ ਬਣ ਗਏ।
ਜਪ ਆਨੰਦ ਰਹੋ ਗੁਰ ਚਰਨਾ,
ਹੇ ਭਾਈ, ਗੁਰੂ ਸਾਹਿਬ ਦੇ ਚਰਨਾਂ ਕਮਲਾਂ ਦਾ ਧਿਆਨ ਕਰਕੇ, ਜਾਪ ਕਰਕੇ ਆਨੰਦ ਸਹਿਤ ਰਹਿਣਾ ਕਰੋ।
ਭਉ ਕਤਹਿ ਨਹੀਂ ਪ੍ਰਭ ਸਰਨਾ।
ਵਾਹਿਗੁਰੂ ਦੀ ਸ਼ਰਨ ਕਰਕੇ ਕਿਤੇ ਵੀ ਭੈ ਨਹੀਂ ਹੈ, ਡਰ ਨਹੀਂ ਹੈ।
ਰਹਾਉ ਤੇਰਾ ਦਾਸਾ ਹਿਰਦੈ ਮੁਰਾਰੀ,
ਹੇ ਮਹਾਰਾਜ, ਉਹ ਆਪ ਦੇ ਸੇਵਕ ਹੈ, ਉਹਨਾਂ ਦੇ ਹਿਰਦੇ 'ਚ ਇਹ ਮੁਰਾਰੀ ਪਰਮੇਸ਼ਰ ਤੂੰ ਆਪ ਵਸ ਰਿਹਾ ਹੈ।
ਪ੍ਰਭ ਅਵਚਲ ਨੀਵ ਉਸਾਰੀ।
ਇਹ ਗੁਰਤਾ ਗੱਦੀ ਦੀ ਕੋਈ ਇਸ ਨੂੰ ਨਾਸ਼ ਨਹੀਂ ਕਰ ਸਕੇਗਾ। ਪ੍ਰਭੂ ਨੇ ਅਚਲ ਨੇ ਉਸਾਰਨਾ ਕੀਤੀ, ਗੁਰਤਾ ਗੱਦੀ ਸਦਾ ਕਾਇਮ ਰਹੇਗੀ। ਅੱਗੇ ਖਾਲਸਾ ਪੰਥ ਸਾਜ ਕੇ ਤੇ ਨਾਲ ਦਸਮ ਪਾਤਸ਼ਾਹ ਨੂੰ ਗੁਰੂ ਰਾਮ ਸਾਹਿਬ ਨੂੰ ਗੁਰਿਆਈ ਗੱਦੀ ਬਖਸ਼ੀ ਹੈ। ਇਉਂ ਅਚਲ ਨੇ ਉਸਾਰਨਾ ਕੀਤੀ ਹੈ। ਸੋਢ ਵੰਸ਼ ਦੇ ਅੰਦਰ ਗੁਰਤਾ ਗੱਦੀ ਦਸਾਂ ਸਰੂਪਾਂ ਤੱਕ ਵਰਤੀ ਹੈ। ਇਸੇ ਪ੍ਰਕਾਰ ਅਵਚਲ ਭਗਤੀ ਦੀ ਨਿਉ ਸਿੱਖਾਂ ਦੇ ਹਿਰਦਿਆਂ ਵਿੱਚ ਸਵਾਰ ਦਿੱਤੀ ਹੈ ਗਰੀਬੀ ਵਾਲਿਆਂ ਦੇ।
ਬਲ ਧਨ ਤਕੀਆ ਤੇਰਾ,
ਹੇ ਮਹਾਰਾਜ, ਵਿਵੇਕ ਦਾ ਬਲ ਤੇ ਨਾਮ ਰੂਪੀ ਧਨ ਤਕੀਆ ਆਸਰਾ ਤੇਰਾ ਆਪ ਕਾ ਹੀ ਹੈ।
ਤੂੰ ਭਾਰੋ ਠਾਕੁਰ ਮੇਰਾ।
ਤਕਿਆ ਹੈ ਆਪ ਦਾ ਆਸਰਾ, ਤੂੰ ਭਾਰਾ ਅਧਿਸ਼ਟਾਨ ਹੈ, ਆਸਰਾ ਰੂਪ ਹੈ, ਸਾਰਿਆਂ ਦਾ ਪ੍ਰਕਾਸ਼ਤਾ ਹੈ ਤੇ ਮੇਰਾ ਸੁਆਮੀ ਹੈ ਸ਼ਿਰੋਮਣੀ।
ਜਿਨ ਜਿਨ ਸਾਧ ਸੰਗ ਪਾਇਆ,
ਜਿਨ੍ਹਾਂ ਜਿਨ੍ਹਾਂ ਪੁਰਖਾਂ ਨੇ ਸਤਸੰਗਤ ਨੂੰ ਪ੍ਰਾਪਤ ਕੀਤਾ ਹੈ,
ਸੋ ਪ੍ਰਭ ਆਪ ਤਰਾਇਆ।
ਉਹ ਹੇ ਪ੍ਰਭੂ ਅਕਾਲ ਪੁਰਖ ਆਪ ਉਹਨਾਂ ਨੂੰ ਸੰਸਾਰ ਸਮੁੰਦਰ ਤਰਾਇਆ ਹੈ, ਤੁਸੀਂ ਬਖਸ਼ਿਸ਼ ਕੀਤੀ ਹੈ।
ਕਰ ਕਿਰਪਾ ਨਾਮ ਰਸ ਦੀਆ,
ਕਿਰਪਾ ਦ੍ਰਿਸ਼ਟੀ ਕਰਕੇ ਉਹਨਾਂ ਨੂੰ ਅੰਮ੍ਰਿਤ ਨਾਮ ਦਾ ਰਸ ਪ੍ਰੇਮ ਬਖਸ਼ ਦਿੱਤਾ ਹੈ।
ਕੁਸਲ ਖੇਮ ਸਭ ਥੀਆ।
ਇਸ ਪ੍ਰਕਾਰ ਕੁਸ਼ਲ ਖੇਮ ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਦੀ ਰੱਖਿਆ।
ਜਿਹੜੀ ਵਸਤੂ ਅੱਗੇ ਪ੍ਰਾਪਤ ਨਹੀਂ, ਉਹਦੀ ਪ੍ਰਾਪਤੀ ਹੋਣੀ, ਇਹਦਾ ਨਾਮ ਕੁਸਲ ਹੈ। ਅਤੇ ਪ੍ਰਾਪਤ ਹੋਈ ਵਸਤੂ ਨੂੰ ਚਲੀ ਨਾ ਜਾਣਾ, ਉਹਦੀ ਰੱਖਿਆ ਕਰਨੀ, ਇਹਦਾ ਨਾਮ ਖੇਮ ਹੈ। ਆਪ ਪ੍ਰਾਪਤੀ ਦੀ ਪ੍ਰਾਪਤੀ, ਪ੍ਰਾਪਤੀ ਰੱਖਿਆ, ਕੁਸਲ ਖੇਮ ਸੁਖ ਸਾਂਦ
ਸਭ ਥੀਆ।
ਸਭ ਥਾਵਾਂ 'ਚ ਹੋ ਗਿਆ, ਖੇਮ ਰੱਖਿਆ ਹੋ ਗਈ, ਕੁਸਲ ਸੁਖ ਹੋ ਗਿਆ।
ਹੋਏ ਪ੍ਰਭੂ ਸਹਾਈ,
ਪ੍ਰਭੂ ਅਕਾਲ ਪੁਰਖ ਜੀ ਆਪ ਸਹਾਇਕ ਹੋ ਗਏ।
ਸਭ ਉਠ ਲਾਗੀ ਪਾਈ।
ਸਾਰੀ ਸ੍ਰਿਸ਼ਟੀ ਉੱਠ ਕੇ ਚਰਨੀ ਲੱਗ ਗਈ।
ਸਾਸ ਸਾਸ ਪ੍ਰਭ ਧਿਆਈਐ,
ਹੇ ਭਾਈ, ਸਵਾਸ ਸਵਾਸ ਮਹਾਰਾਜ ਨੂੰ ਹਰ ਵਕਤ ਧਿਆਉਂਦੇ ਰਹੀਏ।
ਹਰ ਮੰਗਲ ਨਾਨਕ ਗਾਈਐ।
ਸਤਿਗੁਰੂ ਜੀ ਕਹਿੰਦੇ ਹਰੀ ਦੇ ਮੰਗਲ ਜਸ ਦੇ ਤਾਂ ਹੀ Kirtan ਚ ਪਾ ਕੇ ਗਾਉਣਾ ਕਰੀਏ।
ਸੋਰਠ ਮਹੱਲਾ ਪੰਜਵਾਂ। ਤੂੰ ਸਹਿਜ ਆਨੰਦ,
ਸਹਿਜ ਸੁਖ ਅਚੁੱਤ ਸਰੂਪ ਜੋ ਪਰਮੇਸ਼ਰ ਹੈ, ਗਿਰਨ ਤੋਂ ਰਹਿਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦੇ ਸਰੂਪ ਦਾ ਆਨੰਦ ਪ੍ਰਾਪਤ ਹੋਇਆ ਹੈ।
ਪ੍ਰਭ ਮਿਲਿਓ ਮਨ ਪਾਵੰਦਾ।
ਮਨ ਭਾਉਂਦਾ ਸਾਨੂੰ ਪ੍ਰਭੂ ਸਮਰੱਥ ਅਕਾਲ ਪੁਰਖ ਮਿਲ ਗਿਆ ਹੈ।
ਪੂਰੈ ਗੁਰ ਕਿਰਪਾ ਧਾਰੀ,
ਪੂਰਨ ਸਤਿਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ,
ਤਾਂ ਗਤ ਭਈ ਹਮਾਰੀ।
ਤਾਂ ਭਾਈ ਤਮਾਮ ਦੀ ਕਲਿਆਣ ਹੋ ਗਈ। ਗੁਰੂ ਸਾਹਿਬ ਜੀ ਨੇ ਐਸੀ ਕਿਰਪਾ ਕੀਤੀ, ਸਾਡੀ ਗਤੀ ਹੋ ਗਈ।
ਹਰ ਕੀ ਪ੍ਰੇਮ ਭਗਤ ਮਨ ਲੀਨਾ,
ਹਰੀ ਦੀ ਪ੍ਰੇਮਾ ਭਗਤੀ 'ਚ ਮਨ ਜਿਹਨਾਂ ਲੀਨ ਹੋਇਆ ਮਿਲਿਆ ਹੋਇਆ ਹੈ।
ਨਿਤ ਬਾਜੇ ਅਨਹਦ ਬੀਨਾ।
ਉਹਨਾਂ ਦੇ ਨਾਸ ਤੋਂ ਰਹਿਤ ਬੀਨਾ ਆਦਿਕ ਬਾਜੇ ਨਿਤ ਜਸ ਦੇ ਵੱਜਦੇ ਹਨਗੇ। ਨਿਤ ਬਾਜੇ ਅਨਹਦ ਬੀਨਾ, ਨਾਸ ਤੋਂ ਰਹਿਤ ਜੋ ਸ਼ਬਦ ਹੈ ਬੀਨਾ ਸੁੰਦਰ, ਇਹ ਸੁੰਦਰ ਬਾਜੇ ਵੱਜਦੇ ਹੈ। ਇੱਕ ਤਾਂ ਆਹਤ ਸ਼ਬਦ ਹੁੰਦਾ, ਇੱਕ ਅਨਾਹਤ ਹੁੰਦਾ ਹੈ। ਆਹਤ ਦਾ ਜਿਹੜੇ ਤਤ ਤੰਤੀ ਵਿੱਚ ਚਰਮ ਕਾ ਆਦਿਕ ਆਹਤ ਕਹਨੇ, ਅਨਾਹਤ ਇੱਕ ਰਸ ਜੋ ਬ੍ਰਹਮ ਦਾ ਅਜਬਾ ਜਾ ਪ੍ਰਗਟ ਹੋਣਾ, ਨਾਸ ਤੋਂ ਰਹਿਤ ਸੁੰਦਰ ਬੀਨਾਕਾਰ ਬਾਜੇ ਵੱਜਦੇ ਹਨ ਨਿਤਾ ਪਰਤੀ।
ਰਹਾਉ ਹਰ ਚਰਨ ਕੀ ਓਟ ਸਤਾਣੇ,
ਰਹਾਉ ਵਿਸਰਾਮ ਦੇ ਕੇ ਮਹਾਰਾਜ ਕਹਿੰਦੇ ਹਰੀ ਅਕਾਲ ਪੁਰਖ ਦੇ ਚਰਨਾਂ ਦੀ ਓਟ ਜਿਹੜੀ ਟੇਕ ਹੈ ਸਹਿਤ ਬਲ ਦੇ ਗ੍ਰਹਿਣ ਕੀਤੀ ਹੈ।
ਸਭ ਚੂਕੀ ਕਾਨ ਲੋਕਾਣੇ।
ਜਿਹੜੀ ਲੋਕਾਂ ਦੀ ਕਨੋੜ ਮੰਨਣੀ ਸੀ, ਆਸਾਨ ਬੰਦ ਹੋਣਾ ਸੀ, ਕਿਸੇ ਨੂੰ ਮਨਾਉਣਾ ਸੀ, ਦੇਵੀ ਦੇਵਤਿਆਂ ਦੀ ਉਪਾਸਨਾ ਕਰਨੀ ਸੀ, ਸਭ ਲੋਕਾਂ ਦੀ ਲੌਕਿਕ ਕਨੌੜ ਜਿਹੜੀ ਇਹ ਚੱਕੀ ਗਈ, ਆਸਾਨ ਬੰਦ ਨਹੀਂ ਹੁੰਦੇ ਹੁਣ ਕਿਸੇ ਦੇ।
ਜਗ ਜੀਵਨ ਦਾਤਾ ਪਾਇਆ,
ਸਾਰੇ ਜਗ ਦੇ ਜੀਵਨ ਰੂਪ ਜੋ ਪਰਮੇਸ਼ਰ ਦਾਤਾ ਹੈ, ਉਹ ਅਸੀਂ ਪ੍ਰਾਪਤ ਕਰ ਲਿਆ ਹੈ।
ਹਰ ਰਸਕ ਰਸਕ ਗੁਣ ਗਾਇਆ।
ਹਰੀ ਜੋ ਰਸਕ ਰਸਾਂ ਦਾ ਗਿਆਤਾ ਹੈ, ਉਸ ਹਰੀ ਦੇ ਗੁਣਾਂ ਨੂੰ ਗਾ ਕੇ ਰਸੀਏ ਹੋ ਗਏ ਹਾਂ। ਰਸਾ ਰਸਾ ਕੇ ਰਸਨਾ ਨੂੰ, ਮਨ ਨੂੰ, ਗੁਣਾਂ ਨੂੰ ਗਾਉਣਾ ਕੀਤਾ ਹੈ।
ਪ੍ਰਭ ਕਾਟਿਆ ਜਮ ਕਾ ਫਾਸਾ,
ਵਾਹਿਗੁਰੂ ਨੇ ਜੰਮਾਂ ਦਾ, ਜੰਮਣ ਮਰਨ ਦਾ ਜਿਹੜਾ ਫਾਹਾ ਸੀ ਇਹ ਕੱਟ ਦਿੱਤਾ, ਮੇਟ ਦਿੱਤਾ ਹੈ।
ਮਨ ਪੂਰਨ ਹੋਈ ਆਸਾ।
ਮਨ ਦੀਆਂ ਸਾਰੀਆਂ ਆਸਾਂ ਸੱਚੇ ਪਾਤਸ਼ਾਹ ਦੀ ਕਿਰਪਾ ਕਰਕੇ ਪੂਰੀਆਂ ਹੋ ਗਈਆਂ ਹਨ।
ਜੈ ਪੇਖਾ ਤਹ ਸੋਈ।
ਅਸੀਂ ਹੁਣ ਜਿੱਥੇ ਵੀ ਵੇਖਦੇ ਹਾਂ ਸੋ ਪਰਮੇਸ਼ਰ ਆਪ ਹੀ ਹੈ।
ਹਰ ਪ੍ਰਭ ਬਿਨ ਅਵਰ ਨ ਕੋਈ।
ਹਰੀ ਅਕਾਲ ਪੁਰਖ ਸਮਰੱਥ ਤੋਂ ਬਿਨਾਂ ਅਵਰ ਸਥਾਨ 'ਚ ਹੋਰ ਕੋਈ ਨਹੀਂ ਹੈ।
ਕਰ ਕਿਰਪਾ ਪ੍ਰਭ ਰਾਖੇ,
ਕਿਰਪਾ ਕਰਕੇ ਮਹਾਰਾਜ ਨੇ ਆਪਦੇ ਸੇਵਕ ਜਾਣ ਕੇ ਰੱਖਿਆ ਕੀਤੀ ਹੈ।
ਸਭ ਜਨਮ ਜਨਮ ਦੁਖ ਲਾਥੇ।
ਇੱਕ ਜਨਮ ਦੇ ਕੀ ਸਾਰਿਆਂ ਜਨਮਾਂ ਜਦੋਂ ਜਿੰਨੇ ਦੁੱਖ ਸੀ ਜੰਮਣ ਮਰਨ ਦੇ, ਉਹ ਸਾਰੇ ਅਗਿਆਨ ਜਨ ਲਹਿ ਗਏ, ਮਿਟ ਗਏ।
ਨਿਰਭਉ ਨਾਮ ਧਿਆਇਆ,
ਨਿਰਭਉ ਨਿਰਵੈਰ ਰੂਪ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ,
ਅਟਲ ਸੁਖ ਨਾਨਕ ਪਾਇਆ।
ਜਿਹੜਾ ਕਦੇ ਟਲੇ ਨਾ, ਸੁਖ ਨਾਸ ਨਾ ਹੋਵੇ, ਉਹ ਅਟਲ ਸਰੂਪ ਦੇ ਸੁਖ ਨੂੰ ਗੁਰੂ ਸਾਹਿਬ ਜੀ ਕਹਿੰਦੇ ਨੂੰ ਪਾ ਲਿਆ ਹੈ।
ਸੋਰਠ ਮਹੱਲਾ ਪੰਜਵਾ। ਠਾਂਡ ਪਾਈ ਕਰਤਾਰੇ,
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਬੁਖਾਰ ਉਤਰਨ ਤੋਂ ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਸਾਹਿਬਜ਼ਾਦਾ ਰਾਜੀ ਹੈ, ਤਾਂ ਮਹਾਰਾਜ ਜੀ ਨੇ ਸ਼ਬਦ ਉਚਾਰ ਕੇ, ਬਾਣੀ ਉਚਾਰ ਕੇ ਉੱਤਰ ਦਿੰਦੇ ਹਨ।
ਠਾਂਡ ਪਾਈ ਕਰਤਾਰੇ।
ਹੇ ਭਾਈ ਕਰਤਾਰ, ਅਕਾਲ ਪੁਰਖ ਨੇ ਠੰਡ ਸ਼ਾਂਤੀ ਪਾ ਦਿੱਤੀ ਹੈ।
ਤਾਪ ਛੋੜ ਗਿਆ ਪਰਵਾਰੇ,
ਜਿਹੜਾ ਤਾਪ ਸੀ ਉਹ ਸਾਰੇ ਪਰਿਵਾਰ ਨੂੰ ਹੀ ਛੱਡ ਗਿਆ, ਪਰਿਵਾਰਾਂ ਦੇ ਪਰਿਵਾਰ ਸੁਖੀ ਹੋ ਗਏ। ਆਦਿ ਵਿਆਧੀ ਉਪਾਧੀ ਰੂਪ ਤਾਪ ਜਗਿਆਸੂਆਂ ਦੇ ਪਰਿਵਾਰਾਂ ਨੂੰ ਸਭ ਨੂੰ ਛੱਡ ਗਿਆ ਹੈ।
ਗੁਰ ਪੂਰੈ ਹੈ ਰਾਖੀ।
ਇਹ ਸਤਿਗੁਰੂ ਪੂਰਿਆਂ ਨੇ ਆਪਦੇ ਪਿਆਰਿਆਂ ਦੀ ਰੱਖਿਆ ਕੀਤੀ ਹੈ, ਸੱਚੇ ਅਕਾਲ ਪੁਰਖ ਦੀ ਸ਼ਰਨ ਤੱਕਣਾ ਕੀਤੀ ਹੈ।
ਸਰਨ ਸੱਚੇ ਕੀ ਤਾਕੀ। ਪਰਮੇਸ਼ਰ ਆਪ ਹੁਆ ਰਖਵਾਲਾ,
ਹੇ ਗੁਰਸਿੱਖੋ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਆਪ ਰੱਖਿਆ ਕਰਨ ਵਾਲਾ ਹੋਇਆ ਹੈ।
ਸਾਤ ਸਹਿਜ ਸੁਖ ਖਿਨ ਮਹਿ ਉਪਜੇ।
ਸ਼ਾਂਤ ਸਰੂਪ ਪਰਮੇਸ਼ਰ ਦਾ ਸਹਿਜੇ ਸੁਖ ਖਿੰਚ ਪ੍ਰਗਟ ਹੋ ਗਿਆ ਹੈ। ਮਨ 'ਚ ਸ਼ਾਂਤੀ ਹੋ ਗਈ ਹੈ, ਸਹਿ ਸੁਖ ਅਚਿਤ ਸੁਖ ਇੱਕ ਖਿੰਦੇ ਵਿੱਚ ਹੀ ਪ੍ਰਗਟ ਹੋ ਗਿਆ।
ਮਨ ਹੁਆ ਸਦਾ ਸੁਖਾਲਾ।
ਮਨ ਸਦਾ ਵਾਸਤੇ ਸੁਖਾਂ ਦਾ ਘਰ ਬਣ ਗਿਆ ਹੈ।
ਰਹਾਉ ਹਰ ਹਰ ਨਾਮ ਦਿਓ ਦਾਰੂ।
ਸੋ
ਰਹਾਉ ਹਰ ਹਰ ਨਾਮ ਦਿਓ ਦਾਰੂ।
ਹਰ ਹਰ ਪਰਮੇਸ਼ਰ ਨੇ ਆਪਦੇ ਨਾਮ ਦਾ ਦਾਰੂ ਔਸ਼ਧੀ ਦੇਣਾ ਕੀਤੀ ਹੈ।
ਤੈ ਸਗਲਾ ਰੋਗ ਬਿਦਾਰੂ।
ਉਸ ਨੂੰ ਕਿਰਪਾ ਕਰਕੇ ਸਾਰਾ ਗਿਆਨ ਜਨ ਜਿਨ੍ਹਾਂ ਰੋਗ ਸੀ ਮੇਟ ਦਿੱਤਾ ਹੈ, ਕੱਟ ਦਿੱਤਾ ਹੈ।
ਆਪਣੀ ਕਿਰਪਾ ਧਾਰੀ,
ਆਪਦੀ ਭਗਤੀ ਜਾਣ ਕੇ, ਆਪਣੀ ਸਰਧਾ ਜਾਣ ਕੇ, ਆਪਣੀ ਜਾਣ ਕੇ ਸਿੱਖੀ ਸੇਵਕੀ ਭਗਤੀ ਕਿਰਪਾ ਦ੍ਰਿਸ਼ਟੀ ਕੀਤੀ ਹੈ। ਆਪਦੀ ਮਹਾਰਾਜ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਤੈ ਸਗਲੀ ਬਾਤ ਸਵਾਰੀ।
ਉਸ ਵਾਹਿਗੁਰੂ ਨੇ ਸਾਰੀ ਇਹ ਗੱਲ ਜੋ ਸੁਖ ਦੀ ਮਨ ਬਾਣੀ ਸਰੀਰ ਕਰਕੇ ਆਨੰਦ ਪ੍ਰਾਪਤ ਹੋਣਾ, ਸਾਰੀ ਗੱਲ ਸਵਾਰ ਦਿੱਤੀ ਹੈ।
ਪ੍ਰਭ ਆਪਣਾ ਬਿਰਦ ਸਮਾਰਿਆ,
ਆਪਣਾ ਜਾਣ ਕੇ ਮਹਾਰਾਜ ਬਿਰਦ ਪਰਮ ਸਮਾਰਿਆ, ਉਹਦੇ ਸੇਵਕਾਂ ਦੀ ਰੱਖਿਆ ਕੀਤੀ ਹੈ।
ਹਮਰਾ ਗੁਣ ਅਵਗੁਣ ਨਾ ਵਿਚਾਰਿਆ।
ਸਾਡੇ 'ਚ ਗੁਣ ਤਾਂ ਕੋਈ ਹੈ ਨਹੀਂ ਸੀ, ਸਤਿਗੁਰਾਂ ਨੇ ਔਗਣ ਦੀ ਕੋਈ ਵਿਚਾਰ ਨਹੀਂ ਕੀਤੀ ਹੈ, ਬਖਸ਼ ਲਿਆ ਖਿਨ ਮਾਹੀ।
ਗੁਰ ਕਾ ਸ਼ਬਦ ਭਇਓ ਸਾਖੀ,
ਸਤਿਗੁਰੂ ਸਾਹਿਬ ਦਾ ਸ਼ਬਦ ਇਸ ਗੱਲ ਦਾ ਸਾਖੀ ਸਿੱਖਿਆ ਦੇਣ ਵਾਲਾ ਸਾਖੀ ਉਗਾਹ ਹੋਇਆ ਹੈ।
ਤਿਨ ਸਗਲੀ ਲਾਜ ਰਾਖੀ।
ਤੇ ਇਸ ਵਾਹਿਗੁਰੂ ਨੇ ਆਪਦੇ ਸੇਵਕਾਂ ਦੀ ਸਾਰੀ ਲੱਜਿਆ ਹਰ ਤਰ੍ਹਾਂ ਕਰਕੇ ਰੱਖਣਾ ਕੀਤੀ ਹੈ।
ਬੋਲਾਇਆ ਬੋਲੀ ਤੇਰਾ,
ਇਹ ਬਚਨ ਵੀ ਆਪਣੀ ਵੱਲੋਂ ਨਹੀਂ ਮਹਾਰਾਜ ਅਸੀਂ ਬੋਲਦੇ, ਸੋ ਆਪਦੇ ਬੁਲਾਏ ਹੋਏ ਬੋਲਦੇ ਹਾਂ ਬਚਨ।
ਤੂੰ ਸਾਹਿਬ ਗੁਣੀ ਗਹੇਰਾ।
ਹੇ ਮਹਾਰਾਜ, ਤੂੰ ਮਾਲਕ ਹੈ, ਗੁਣਾਂ ਦਾ ਸਮੁੰਦਰ ਹੈ, ਖਜ਼ਾਨਾ ਹੈ।
ਜਪ ਨਾਨਕ ਨਾਮ ਸੱਚ ਸਾਖੀ,
ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਆਪਦੇ ਨਾਮ ਨੂੰ ਜਪਿਆ ਹੈ, ਇਹ ਸੱਚੀ ਉਗਾਹੀ ਹੈ, ਸਿੱਖਿਆ ਹੈ ਇਹ।
ਆਪਣੇ ਦਾਸ ਕੀ ਪੈਜ ਰਾਖੀ।
ਉਹਨਾਂ ਆਪਣੇ ਸੇਵਕਾਂ ਦੀ ਪੈਜ ਮਹਾਰਾਜ ਆਪ ਰੱਖਣਾ ਕੀਤੀ ਹੈ।